Anti narcotics task force, highly professional ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ, ਤੇ ਆਪਣੀ ਹੋਣਗੇ ਇਹਨਾਂ ਦੇ।
पंजाब सरकार में है नशे के खिलाफ जीरो टॉलरेंस। पंजाब सरकार का एक और कठोर कदम, शिकायत दर्ज करवाने के लिए मैसेज करें नौ सात सात नौ एक शून्य शून्य दो शून्य शून्य पर। नशे के खिलाफ हमारा साथ दें।
ਮੈਂ ਮੈਂ ਪਹਿਲਾਂ ਵੀ ਇਹ ਗੱਲ ਕਹਿ ਰਿਹਾ, ਮੈਨੂੰ ਮੈਨੂੰ ਤਾਂ ਸਰਕਾਰਾਂ ਨੂੰ ਕੋਈ ਚਿੰਤਾ ਨਹੀਂ ਹੁੰਦੀ। ਸਰਕਾਰ ਨੇ ਜਿਹੜੀ ਉਸ ਦਿਨ ਕਰਤੂਤ ਕੀਤੀ ਹੈ, ਉਹ ਕੋਈ ਸਾਡੀ ਸਿਹਤ ਨੂੰ ਲੈ ਕੇ ਨਹੀਂ ਕੀਤੀ। ਉਹ ਤਾਂ ਇੱਕ ਉਹਨਾਂ ਨੇ ਕੇਂਦਰ ਸਰਕਾਰ ਦੀ ਝੋਲੀ ਚੱਕਾਂ ਵਾਲਾ ਰੋਲ ਅਦਾ ਕਰਦਿਆਂ ਉਹਨਾਂ ਦੀ ਮਨਸ਼ਾ ਦੇ ਨੂੰ ਪੂਰਿਆਂ ਕਰਨ ਦੇ ਲਈ ਕਿ ਇਸ ਅੰਦੋਲਨ ਨੂੰ ਡੈਮੇਜ ਕਰਨਾ ਹੈ, ਕਿਵੇਂ ਕਰਨਾ ਹੈ, ਇਹਨੂੰ ਡੈਮੇਜ ਕਰਨ ਦੀ ਸੋਚ ਨਾਲ ਉਹ ਕਰਤੂਤ ਕੀਤੀ ਹੈ। ਜਿਹੜੀ ਉਹ ਸਿਹਤ ਦੀ ਗੱਲ ਕਰਦੇ ਨੇ, ਇੱਕ ਇੱਕ ਅਧਿਕਾਰੀ ਨੂੰ, ਈਵਨ ਮੈਂ ਕਹੂੰਗਾ ਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੂੰ ਪਤਾ ਹੈ, ਦੋ ਹਜ਼ਾਰ ਇੱਕੀ ਦੇ ਵਿੱਚ ਮੇਰਾ ਕੈਂਸਰ ਡਿਟੈਕਟ ਹੋਇਆ, ਉਦੋਂ ਦਾ ਹੀ ਪਤਾ ਹੈ ਇਹਨਾਂ ਨੂੰ ਸਾਰਿਆਂ। ਅੱਜ ਤੱਕ ਕਦੇ ਐਡੇ ਐਡੀਆਂ ਇੰਸਟੀਚਿਊਟਸ ਨੇ ਪੰਜਾਬ ਦੇ ਅੰਦਰ, ਪੀਆਈਜੀ ਜਿੱਡਾ ਇੰਸਟੀਚਿਊਟ ਕਿੱਥੇ ਮਿਲੇਗਾ? ਔਰ ਅੱਜ ਤੱਕ ਕਿਸੇ ਅਧਿਕਾਰੀ ਨੇ, ਕਿਸੇ ਨੇ ਕਦੇ ਮੇਰੇ ਨਾਲ ਇਹ ਗੱਲ ਸਾਂਝੀ ਨਹੀਂ ਕੀਤੀ ਕਿ ਪ੍ਰਧਾਨ ਜੀ ਆਓ ਤੁਹਾਡੇ ਕੈਂਸਰ ਦੀ ਇੱਥੇ ਟ੍ਰੀਟਮੈਂਟ ਕਰਵਾਈਏ। ਸੋ ਇਹ ਨਹੀਂ ਹੈ ਉਹਨਾਂ ਨੂੰ ਕੋਈ ਸਾਡੀ ਸਿਹਤ ਦੀ ਕੋਈ ਚਿੰਤਾ ਨਹੀਂ ਹੈ। ਹਾਂ, ਇਹ ਗੱਲ ਇਹ ਹੈ ਕਿ ਜਿਹਨੂੰ ਸਾਡੀ ਜਮਾਤ, ਸਾਡੇ ਲੋਕ, ਸਾਡੀ ਪਬਲਿਕ ਸੜਕਾਂ ਤੇ ਉਤਰੇਗੀ, ਸਾਡੇ ਸਾਡੇ ਕਿਸਾਨੀ ਨੂੰ ਪਿਆਰ ਕਰਨ ਵਾਲੇ ਲੋਕ ਜਿਹੜੇ ਮਹਿਸੂਸ ਕਰਦੇ ਨੇ ਕਿ ਸਾਡੀ ਰੋਜੀ ਰੋਟੀ ਖੇਤੀ ਚੋਂ ਹੈ, ਤੇ ਜਿਹੜੇ ਇਹ ਮਹਿਸੂਸ ਕਰਦੇ ਨੇ ਕਿ ਸਾਡੀ ਥਾਲੀ ਦੇ ਵਿੱਚ ਰੋਟੀ ਖੇਤੀ ਕਰਕੇ ਹੈ, ਜਾਂ ਜਿਹੜੇ ਇਹ ਮਹਿਸੂਸ ਕਰਦੇ ਨੇ ਕਿ ਸਾਡਾ ਵਪਾਰ ਤਾਂ ਚੱਲਦਾ ਜੇਕਰ ਕਿਸਾਨੀ ਜਿਉਂਦੀ ਹੈ, ਨਹੀਂ ਤਾਂ ਵਪਾਰ ਠੰਡਾ ਪੈ ਜਾਂਦਾ ਹੈ। ਬਸ ਉਹ ਸਾਰੇ ਲੋਕ ਜਦੋਂ ਮੈਦਾਨ ਦੇ ਵਿੱਚ ਉਤਰਨਗੇ, ਸੜਕਾਂ ਤੇ ਉਤਰੇ, ਫਿਰ ਸਾਰਿਆਂ ਨੂੰ ਚਿੰਤਾ ਹੋ ਜਾਣੀ। ਤੁਸੀਂ ਦੇਖ ਲਿਓ, ਫਿਰ ਸਾਰੇ ਇਸ ਗੱਲ ਨੂੰ ਸੋਚਣ ਲਈ ਮਜਬੂਰ ਹੋ ਜਾਣਗੇ। ਅੱਜ ਤੁਸੀਂ ਦੇਖਿਆ ਹੀ ਹੈ, ਉਪ ਰਾਸ਼ਟਰਪਤੀ ਜੀ ਦਾ ਬਿਆਨ ਆਇਆ ਹੀ ਹੈ ਨਾ। ਸੋ ਇਹ ਆਉਣਗੇ, ਸਾਰਾ ਕੁਝ ਹੋਏਗਾ, ਲੇਕਿਨ ਉਦੋਂ ਆਉਣਾ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਅਗਰ ਕੋਈ ਮਿਸ ਹੈਪਨਿੰਗ ਹੋਈ ਤਾਂ ਫਿਰ ਮਤਲਬ ਸ਼ਾਇਦ ਪੰਜਾਬ ਭਾਰਤ ਸੰਭਾਲਣਾ ਇਹਨਾਂ ਨੂੰ ਐ ਲੱਗੇ ਕਿ ਇੰਪੋਸੀਬਲ ਹੋ ਜਾਏਗਾ। ਸਾਡੀ ਸੀਟ ਜਾ ਸਕਦੀਆਂ ਨੇ, ਸਾਡੀਆਂ ਕੁਰਸੀਆਂ ਜਾ ਸਕਦੀਆਂ ਨੇ, ਸਾਡੀਆਂ ਸਰਕਾਰਾਂ ਨੂੰ ਖਤਰਾ ਹੋ ਸਕਦਾ। ਉਸ ਸਮੇਂ ਮਤਲਬ ਆਪਣੇ ਆਪ ਲੀਹ ਤੇ ਆਉਣਗੇ, ਗੁਰੂ ਨਾਨਕ ਮਿਹਰ ਕਰਨਗੇ, ਉਹ ਸਾਡੇ ਨਾਲ।